ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Sky News Punjab ਦੇ ਵਿੱਚ ਤੇ ਮੈਂ ਹਾਂ ਗਗਨਦੀਪ ਸਿੰਘ। ਇਸ ਵੇਲੇ ਦੀ ਵੱਡੀ ਖਬਰ ਜੁੜੀ ਹੈ SBI bank ਦੇ ਨਾਲ। ਜੀ ਹਾਂ, ਆਖਿਰਕਾਰ SBI bank ਨੇ ਚੋਣ ਕਮਿਸ਼ਨ ਨੂੰ ਸੌਂਪ ਦਿੱਤੀ ਹੈ ਚੋਣ ਬਾਂਡਾਂ ਦੀ ਡਿਟੇਲ। ਇਲੈਕਟੋਰਲ ਬਾਂਡ ਉਹ ਸਕੀਮ ਹੈ ਜਿਸ ਰਾਹੀਂ ਰਾਜਨੀਤਿਕ ਪਾਰਟੀਆਂ ਨੂੰ ਫੰਡਿੰਗ ਹੁੰਦੀ ਹੈ, ਜਾਂ ਇੰਜ ਕਹਿ ਲਓ ਕਿ ਵੋਟਾਂ ਦੌਰਾਨ ਵਰਤਿਆ ਜਾਣ ਵਾਲਾ ਪੈਸਾ, ਜਿਸ ਨੂੰ ਗੈਰ ਕਾਨੂੰਨੀ ਦੱਸ ਕੇ ਸੁਪਰੀਮ ਕੋਰਟ ਨੇ ਰੱਦ ਕਰ ਦਿੱਤਾ ਸੀ। ਸੁਪਰੀਮ ਕੋਰਟ ਨੇ ਇਸ ਮਾਮਲੇ ਤੇ ਸਖਤੀ ਵਿਖਾਉਂਦਿਆਂ ਇਲੈਕਟੋਰਲ ਬੌਂਡ ਸਕੀਮ ਨੂੰ ਬੰਦ ਕਰ ਦਿੱਤਾ ਸੀ ਤੇ ਬੈਂਕ ਨੂੰ ਹੁਕਮ ਦਿੱਤਾ ਸੀ ਕਿ SBI ਨੇ 2018 ਵਿੱਚ ਆਪਣੀ ਸ਼ੁਰੂਆਤ ਤੋਂ ਲੈ ਕੇ ਹੁਣ ਤੱਕ ਜਿਹੜੇ 16,518 ਕਰੋੜ ਰੁਪਏ ਦੇ ਚੋਣ ਬਾਂਡ ਜਾਰੀ ਕੀਤੇ ਹਨ, ਉਹਨਾਂ ਦਾ ਵੇਰਵਾ ਚੋਣ ਕਮਿਸ਼ਨ ਨੂੰ ਦੇਵੇ ਤੇ ਚੋਣ ਕਮਿਸ਼ਨ 15 ਮਾਰਚ ਤੱਕ ਇਹਨਾਂ ਵੇਰਵਿਆਂ ਨੂੰ ਆਪਣੀ ਅਧਿਕਾਰਤ ਵੈਬਸਾਈਟ ਤੇ ਪ੍ਰਕਾਸ਼ਿਤ ਵੀ ਕਰੇ। ਸੋ ਬੈਂਕ ਨੇ ਕੱਲ੍ਹ ਸ਼ਾਮ ਨੂੰ ਸੁਪਰੀਮ ਕੋਰਟ ਦੇ ਹੁਕਮਾਂ ਦੀ ਪਾਲਣਾ ਕਰਦਿਆਂ ਹੋਇਆਂ ਭਾਰਤੀ ਚੋਣ ਕਮਿਸ਼ਨ ਨੂੰ ਚੋਣ ਬਾਂਡ ਦੇ ਵੇਰਵੇ ਸੌਂਪ ਦਿੱਤੇ ਹਨ। ਹੁਕਮਾਂ ਦੇ ਅਨੁਸਾਰ ਹੁਣ ਚੋਣ ਕਮਿਸ਼ਨ 15 ਮਾਰਚ ਨੂੰ ਸ਼ਾਮ 5 ਵਜੇ ਤੱਕ ਬੈਂਕ ਦੁਆਰਾ ਸਾਂਝੇ ਕੀਤੇ ਗਏ ਵੇਰਵੇ ਆਪਣੀ ਅਧਿਕਾਰਤ ਵੈਬਸਾਈਟ ਤੇ ਪ੍ਰਕਾਸ਼ਿਤ ਕਰੇਗਾ। ਸੋ ਸੂਤਰਾਂ ਅਨੁਸਾਰ SBI ਨੇ ਸੁਪਰੀਮ ਕੋਰਟ ਦੇ ਹੁਕਮਾਂ ਦੀ ਪਾਲਣਾ ਕਰਦਿਆਂ ਚੋਣ ਕਮਿਸ਼ਨ ਨੂੰ ਚੋਣ ਬਾਂਡ ਦੇ ਵੇਰਵੇ ਸੌਂਪ ਦਿੱਤੇ ਹਨ। SBI bank ਨੇ 2018 ਦੇ ਵਿੱਚ ਸਕੀਮ ਦੀ ਸ਼ੁਰੂਆਤ ਤੋਂ ਲੈ ਕੇ ਹੁਣ ਤੱਕ 30 ਕਿਸ਼ਤਾਂ ਵਿੱਚ 16,518 ਕਰੋੜ ਰੁਪਏ ਦੇ ਚੋਣ ਬਾਂਡ ਜਾਰੀ ਕੀਤੇ ਹਨ। ਸੁਪਰੀਮ ਕੋਰਟ ਨੇ ਹਾਲਾਂਕਿ 15 ਫਰਵਰੀ ਨੂੰ ਇੱਕ ਇਤਿਹਾਸਕ ਫੈਸਲੇ ਵਿੱਚ ਕੇਂਦਰ ਸਰਕਾਰ ਦੀ ਚੋਣ ਬਾਂਡ ਸਕੀਮ ਨੂੰ ਰੱਦ ਕਰ ਦਿੱਤਾ, ਜਿਸ ਵਿੱਚ ਬੇਨਾਮ ਸਿਆਸੀ ਫੰਡਿੰਗ ਦੀ ਇਜਾਜ਼ਤ ਦਿੱਤੀ ਗਈ ਸੀ। ਇਸ ਨੂੰ ਗੈਰ ਕਾਨੂੰਨੀ ਕਿਹਾ ਗਿਆ ਸੀ ਤੇ ਦਾਨੀਆਂ ਅਤੇ ਪ੍ਰਾਪਤਕਰਤਾਵਾਂ ਦੁਆਰਾ ਦਾਨ ਕੀਤੀ ਗਈ ਰਕਮ ਦੀ ਚੋਣ ਕਮਿਸ਼ਨ ਦੁਆਰਾ ਖੁਲਾਸਾ ਕਰਨ ਲਈ ਜਿਹੜੇ ਆਦੇਸ਼ ਦਿੱਤੇ ਗਏ ਸਨ। ਸੋ SBI ਨੇ ਵੇਰਵਿਆਂ ਦਾ ਖੁਲਾਸਾ ਕਰਨ ਲਈ 30 ਜੂਨ ਤੱਕ ਦਾ ਸਮਾਂ ਵੀ ਮੰਗਿਆ। ਜੀ ਹਾਂ, SBI ਨੇ ਸੁਪਰੀਮ ਕੋਰਟ ਤੋਂ ਸਮਾਂ ਮੰਗਿਆ ਸੀ ਕਿ 30 ਜੂਨ ਤੱਕ ਜਿਹੜੇ ਸਾਰੀ ਡਿਟੇਲ ਸਾਂਝੀ ਕਰ ਦਿੱਤੀ ਜਾਵੇਗੀ, ਪਰ ਇਸ ਪਟੀਸ਼ਨ ਨੂੰ ਸੁਪਰੀਮ ਕੋਰਟ ਨੇ ਖਾਰਜ ਕਰ ਦਿੱਤਾ ਅਤੇ ਇਸ ਬੈਂਕ ਨੂੰ ਜਿਹੜਾ ਮੰਗਲਵਾਰ ਤੱਕ ਸਾਰੇ ਵੇਰਵੇ ਚੋਣ ਕਮਿਸ਼ਨ ਨੂੰ ਜਮ੍ਹਾਂ ਕਰਾਉਣ ਲਈ ਹੁਕਮ ਦੇ ਦਿੱਤੇ ਗਏ। ਸਿਆਸੀ ਫੰਡਿੰਗ ਵਿੱਚ ਪਾਰਦਰਸ਼ਤਾ ਵਧਾਉਣ ਦੇ ਉਦੇਸ਼ ਨਾਲ ਸਿਆਸੀ ਪਾਰਟੀਆਂ ਨੂੰ ਕੀਤੇ ਗਏ ਨਗਦ ਦਾਨ ਦੇ ਬਦਲ ਵਜੋਂ ਚੋਣ ਬਾਂਡ ਪੇਸ਼ ਕੀਤੇ ਗਏ ਸਨ। ਸੋ ਨਗਦ ਜਿਹੜਾ ਬੈਗਾਂ ਦੇ ਜਿਹੜੇ ਬੈਗ ਭਰ ਕੇ ਪੈਸੇ ਨਹੀਂ ਸੀ ਦੇਣੇ, ਬੈਗਾਂ ਦੇ ਬੈਗ ਭਰ ਕੇ ਫੰਡਿੰਗ ਨਹੀਂ ਸੀ ਕਰਨੀ। ਇੱਕ ਬੈਂਕ ਵੱਲੋਂ, SBI bank ਦੇ ਵੱਲੋਂ ਬੌਂਡ ਜਾਰੀ ਹੁੰਦੇ ਸਨ। ਸੋ ਇੱਕ ਬੰਦਾ ਜਿਹੜਾ ਹੈ ਉਸ ਦਾ ਖਾਤਾ ਹੋਣਾ ਚਾਹੀਦਾ ਬੈਂਕ ਦੇ ਵਿੱਚ ਤੇ ਉਹ ਬੌਂਡ ਜਾਰੀ ਕਰ ਸਕਦਾ, ਤੇ ਜਿਸ ਨੂੰ ਬੌਂਡ ਦੇਣੇ ਹਨ, ਜਿਵੇਂ ਕਿਸੇ ਰਾਜਨੀਤਿਕ ਪਾਰਟੀ ਨੂੰ ਇੱਕ ਅਲੱਗ ਵਿਅਕਤੀ ਨੇ ਫੰਡਿੰਗ ਕਰਨੀ ਆ, ਦੂਸਰਾ ਵਿਅਕਤੀ ਜਿਹੜਾ ਰਿਡੀਮ ਕਰਵਾ ਸਕਦਾ, ਤੇ ਉਹ 15 ਦਿਨਾਂ ਦੇ ਵਿੱਚ ਵਿੱਚ ਇਹ ਜਿਹੜੇ ਚੋਣ ਬਾਂਡ ਹੈ ਰਿਡੀਮ ਕਰਾਉਣੇ ਹੁੰਦੇ ਆ। ਸੋ ਚੋਣ ਬਾਂਡ ਦੀ ਪਹਿਲੀ ਵਿਕਰੀ ਮਾਰਚ 2018 ਦੇ ਵਿੱਚ ਹੋਈ ਸੀ। ਚੋਣ ਬਾਂਡ ਵਿਸ਼ੇਸ਼ ਤੌਰ ਤੇ ਕਿਸੇ ਯੋਗ ਰਾਜਨੀਤਿਕ ਪਾਰਟੀ ਦੇ ਦੁਆਰਾ ਇੱਕ ਅਧਿਕਾਰਿਤ ਬੈਂਕ ਖਾਤੇ ਦੁਆਰਾ ਰਿਡੀਮ ਕੀਤੇ ਜਾਣੇ ਸਨ ਅਤੇ ਸਟੇਟ ਬੈਂਕ ਆਫ ਇੰਡੀਆ SBI ਇਹਨਾਂ ਬਾਂਡਾਂ ਨੂੰ ਜਾਰੀ ਕਰਨ ਲਈ ਇੱਕ ਮਾਤਰ ਅਧਿਕਾਰਤ ਬੈਂਕ ਹੈ, ਜਿਸ ਕਰਕੇ ਸੁਪਰੀਮ ਕੋਰਟ SBI ਤੇ ਸਖਤ ਵੀ ਹੋਇਆ।
ਇਲੈਕਟੋਰਲ ਬਾਂਡ ਵਿੱਚ ਦੁਨੀਆ ਦਾ ਸਭ ਤੋਂ ਵੱਧ ਪੈਸਾ ਕਿਹਾ ਜਾ ਸਕਦਾ ਹੈ ਕਿ ਇਲੈਕਟੋਰਲ ਬਾਂਡ ਦੇ ਵਿੱਚ ਦੁਨੀਆ ਦਾ ਸਭ ਤੋਂ ਵੱਧ ਪੈਸਾ, ਜੋ ਕਿ ਕੁੱਲ 1 ਅਰਬ 60 ਕਰੋੜ ਬਣਦਾ ਹੈ, ਇਕੱਠਾ ਕੀਤਾ ਗਿਆ ਹੈ ਫੰਡਿੰਗ ਦੇ ਲਈ। ਸੋ 1 ਅਪ੍ਰੈਲ 2019 ਤੋਂ ਲੈ ਕੇ 15 ਫਰਵਰੀ 2024 ਤੱਕ 22,217 ਚੋਣ ਬਾਂਡ ਖਰੀਦੇ ਗਏ ਤੇ 2030 ਬਾਂਡ ਜਿਹੜੇ ਆ ਕਢਵਾਏ ਗਏ। ਇਹ ਸਾਰਾ ਵੇਰਵਾ SBI bank ਨੇ ਚੋਣ ਕਮਿਸ਼ਨ ਨੂੰ ਸੌਂਪ ਦਿੱਤਾ ਹੈ ਤੇ ਇਸ ਪੂਰੇ ਮਾਮਲੇ ਤੇ ਹੁਣ ਸੁਪਰੀਮ ਕੋਰਟ ਕੀ ਫੈਸਲਾ ਲੈਂਦਾ ਹੈ, ਇਹ ਵੀ ਵੇਖਣਯੋਗ ਰਹੇਗਾ।